ਪਰ ਮਾਫੀਆਂ ਗੁਲਾਬ ਸਿੱਧੂ ਤੋਂ ਤਾਂ ਲਈਆਂ ਮੰਗਾ, ਪਰ ਜਿਹੜੇ ਸਰਪੰਚਾਂ ਨੇ ਪਿੰਡਾਂ ਦੇ ਪਿੰਡ ਖਾ ਲਏ ਹਨਾ, ਗਰਾਂਟਾਂ ਦੀਆਂ ਗਰਾਂਟਾਂ ਖਾ ਲਈਆਂ, ਉਹ ਕਦੋਂ ਮਾਫੀ ਮੰਗਣਗੇ ਹਨਾ? ਉਹਨਾਂ ਨੂੰ ਵੀ ਤਾਂ ਮੰਗਣੀ ਚਾਹੀਦੀ ਹੈ ਨਾ, ਗੁਲਾਬ ਸਿੱਧੂ ਨੇ ਮੰਗ ਲਈ ਹੈ। ਬਾਕੀ ਉਹ ਕਿ ਗਾਣਾ ਐਂਟਰਟੇਨਮੈਂਟ ਆ ਨਾ। ਪਿਛਲੇ ਸਾਲ ਦੇ ਨਾਲੋਂ ਨਾ ਇੱਕ ਕਿੱਲੇ ਦੇ ਮਗਰ ਸਿਰਫ, ਤੇ ਜੇ ਐਵਰੇਜ ਦੀ ਕੁੱਲ ਦੀ ਮੈਂ ਗੱਲ ਕਰਾਂ ਤੇ 68। ਸਤਿ ਸ਼੍ਰੀ ਅਕਾਲ ਮਿੱਤਰ ਪਿਆਰਿਓ, ਕੀ ਹਾਲ ਚਾਲ ਆ? ਸਾਰੇ ਠੀਕ ਠਾਕ ਹੋਵੋਗੇ ਉਮੀਦ ਕਰਦੇ ਆ। ਸੋ ਆਪਾਂ ਬਾਬੇ ਨਾਨਕ ਦੀ ਕਿਰਪਾ ਨਾਲ ਪੂਰੇ ਚੜ੍ਹਦੀ ਕਲਾ ਚ। ਸੋ Vlog ਅੱਜ ਕੀਤਾ ਰਾਤ ਨੂੰ ਸ਼ੁਰੂ। ਸੋ ਝੋਨਾ ਅੱਜ ਬਾਬੇ ਨਾਨਕ ਦੀ ਕਿਰਪਾ ਨਾਲ ਸ਼ਾਇਦ ਆਪਣਾ ਤੁੱਲ ਜਾਵੇ ਤੇ ਛਾਣ ਛੂਣ ਆਪਾਂ ਦਿੱਤਾ ਵੇਚ। ਸੋ ਰੌਣਕਾਂ ਇੱਕ ਵਾਰੀ ਤੁਸੀਂ ਚੈੱਕ ਕਰ ਲਓ ਮੰਡੀ ਦੀਆਂ। ਰੌਣਕਾਂ ਉਹ ਹੈ ਨਹੀਂ ਗੀਆਂ ਜਿਹੜੀਆਂ ਅੱਗੇ ਹੁੰਦੀਆਂ ਸੀਗੀਆਂ, ਹੁਣ ਥੋੜ੍ਹਾ ਜਿਹਾ ਕੰਮ ਘੱਟ ਆ। ਤੇ ਬਾਕੀ ਜਿੰਨਾ ਰੱਬ ਨੇ ਦੇਣਾ ਸੋ ਓਨਾ ਦੇ ਹੀ ਦੇਣਾ ਹਨਾ। ਨੀਤ ਸਾਫ਼ ਰੱਖੋ। ਤੇ ਇੱਕ ਇਉਂ ਆ ਵੀ ਜਿਹੜਾ ਇਹ ਆਪਣੇ ਪੈਸੇ ਹਨਾ ਆਪਾਂ ਝੋਨੇ ਦੇ ਵੱਟਦੇ ਆ, ਉਹ ਚੰਗੇ ਥਾਂ ਲੱਗਣ, ਭਾਵੇਂ ਘੱਟ ਹੀ ਹੋਣ। ਬਿਮਾਰੀ ਸ਼ਮਾਰੀ ਤੋਂ ਬਚੇ ਬੰਦਾ ਹਨਾ, ਬਿਪਤਾ ਨਾ ਪਵੇ ਬੰਦੇ ਤੇ, ਤੇ ਫਿਰ ਆਪੇ ਹੀ ਚੜ੍ਹਦੀ ਕਲਾ ਹੋ ਜਾਂਦੀ ਹੈ। ਸੋ ਬਾਬੇ ਨਾਨਕ ਦੀ ਕਿਰਪਾ, ਥੋੜ੍ਹਾ ਜ਼ੁਕਾਮ ਲੱਗ ਗਿਆ, ਬਾਕੀ ਠੀਕ ਆ। ਆਪਣੇ ਵੀਰ ਲੱਗੇ ਆ ਵੇਹਣੇ, ਅੱਜ ਝੋਨਾ ਭਰਦੇ ਆ ਕਿ ਨਹੀਂ, ਭਰੋਗੇ ਕਿ ਨਹੀਂ ਬਾਈ?
ਹਾਂ ਬਈ,
ਹਾਂ, ਇਹ ਬਾਹਰ ਭਰਨਾ।
ਚਲੋ
ਐਦੂ ਬਾਅਦ ਭਰਾਂਗੇ ਆਹ।
ਭਰਾਂਗੇ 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 ਬਾਈ, ਭਰਾਂਗੇ, ਜ਼ਰੂਰ ਭਰਾਂਗੇ।
ਆ ਭਰ ਕੇ।
ਠੀਕ ਹੈ, ਠੀਕ ਹੈ, ਧੰਨਵਾਦ ਭਰਾਵੋ ਤੁਹਾਡਾ, ਧੰਨਵਾਦ। ਸੋ ਕੰਮ ਬਈ ਖਿੱਚੀ ਆਉਂਦੇ ਆ ਵਿਚਾਰੇ, ਪਰ ਕੰਮ ਕੰਡ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਨਾ, ਬੰਦਾ ਥੱਕ ਜਾਂਦਾ ਸਾਰੀ ਦਿਹਾੜੀ, ਸਵੇਰ ਦੇ 8 ਵਜੇ ਦੇ ਲੱਗੇ ਆ।
ਹਾਂਜੀ ਹਾਂਜੀ।
ਤੇ ਸਾਡਾ ਚੌਧਰੀ ਥੋੜ੍ਹਾ ਜਿਹਾ ਬਹਿ ਜਾਂਦਾ ਗੱਟਿਆਂ ਤੇ, ਆ ਵੇਖੋ ਕਿਵੇਂ ਬੈਠਾ। ਇਹ ਥੋੜ੍ਹਾ ਜਿਹਾ ਰਹਿੰਦਾ ਵਿਹਲਾ, ਬਾਕੀ ਤਾਂ ਬੰਦੇ ਕੰਮ ਵਾਲੇ ਆ। ਇਹ ਬਸ ਇਹਦੇ ਟਾਂਕੇ ਟੁੰਕੇ ਲਾਉਣ ਵਾਲਾ ਆ, ਟਾਂਕੇ ਲਾਉਂਦਾ। ਚੌਧਰੀ ਕਿਵੇਂ ਆ?
ਠੀਕ ਆ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਕਿਵੇਂ ਆ ਮਾਹੌਲ?
ਮਾਹੌਲ ਦਿਸੀ ਜਾਂਦਾ ਤੈਨੂੰ ਹੁਣ, ਮਾਹੌਲ ਦਿਸੀ ਜਾਂਦਾ।
ਹੈਂ ਹੈਂ ਨਹੀਂ ਤੂੰ ਦੱਸ ਚੰਗਾ ਕਿਵੇਂ ਆ?
ਹਾਂ, ਚੰਗਾ ਚੰਗਾ, ਵਧੀਆ ਮਾਹੌਲ ਆ ਬਈ।
ਲਓ ਵੀ ਬੰਦਾ ਠੀਕ ਆ ਮੰਦਰ ਤੇ, ਬਾਕੀ ਚਲੋ ਬਾਬਾ ਮਿਹਰ ਕਰੇ।
ਠੀਕ ਆ, ਖਾਂਦਾ ਸਿਕੰਦਰ ਆ।
ਸਿਕੰਦਰ ਤਾਂ ਖਾਂਦਾ, ਚੁਕੰਦਰ ਤਾਂ ਨਹੀਂ ਖਾਂਦਾ ਕਿਤੇ। ਬਾਕੀ ਰੌਣਕਾਂ ਸ਼ੌਣਕਾਂ ਥੋੜ੍ਹੀਆਂ ਘੱਟ ਹੀ ਆ, ਮੰਡੀ ਵਿਹਲਿਆਂ ਵਰਗੀ ਆ। ਬਾਕੀ ਝੋਨੇ ਝੋਨੇ ਦੇ ਝਾੜ ਠੀਕ ਹੀ ਐ ਐਤਕੀ। ਬਾਕੀ ਚੱਲ ਜਿੰਨਾ ਵੀ ਹੈਗਾ ਹਨਾ, ਬਾਬਾ ਮਿਹਰ ਕਰੇ, ਚੰਗੇ ਥਾਂ ਲੱਗਣ, ਪੈਸੇ ਆਉਂਦੇ ਜਾਂਦੇ ਰਹਿੰਦੇ, ਫਸਲ ਆ ਜਾਣੀ ਆ ਫੇਰ ਬਾਬਾ ਨਾਨਕ ਆਪੇ ਕਣਕ ਦਊ। ਆਪਾਂ ਕਹਿੰਦੇ ਜਿਹੜਾ ਕਿਸਾਨ ਮੰਡੀ ਦੇ ਵਿੱਚ ਆ ਗਿਆ ਨਾ, ਉਹ ਭਾਗਾਂ ਵਾਲਾ ਹੀ ਹੁੰਦਾ। ਤੇ ਜਿਵੇਂ ਐਤਕੀ ਹੜ੍ਹ ਆਏ ਆ, ਉਹਨਾਂ ਦੇ ਪੱਲੇ ਤਾਂ ਕੁਛ ਵੀ ਨਹੀਂ ਪਿਆ, ਆਪਣੇ ਤਾਂ ਚਲੋ ਆਹ ਢੇਰੀਆਂ ਆਪਣੀਆਂ ਕੋਲੇ ਹੈਗੀਆਂ। ਜੇ 70-80 ਮਣ ਨਹੀਂ ਤਾਂ 50-60 ਮਣ ਤਾਂ ਝੜੂਗਾ ਹਨਾ। ਤੇ ਬਾਕੀ ਉਹ ਵੀ ਤਾਂ ਵਿਚਾਰੇ ਹੈਗੇ ਆ ਜਿਨ੍ਹਾਂ ਦੇ ਘਰ ਵੀ ਢਹਿ ਗਏ ਤੇ ਸਾਰਾ ਕੁਝ ਢਹਿ ਗਿਆ। ਆਪਾਂ ਚਲੋ ਫਿਰ ਵੀ ਉਮੀਦ ਆ ਕੋਈ 50 ਮਣ 60 ਮਣ ਆਪਣਾ ਤਾਂ ਝੜਦਾ ਹੀ ਆ। ਹਾਂ ਬਾਈ, ਕੀ ਹਾਲ ਚਾਲ ਆ?
ਠੀਕ ਆ ਜੀ, ਵਧੀਆ, ਜਮਾ ਠੀਕ।
ਚੜ੍ਹਦੀ ਕਲਾ। ਹੁਣ ਬਰਸੀਨ ਵਾਲਾ ਥਾਂ ਬਣਾ ਕੇ ਆਇਆ?
ਹਾਂ,
ਲਓ ਬਈ ਸੀਰਾ ਦਾ ਬਣਾਇਆ ਬਰਸੀਨ ਵਾਲਾ ਥਾਂ ਵੀ।
ਲੇਟ ਹੋ ਗਿਆ ਕੰਮ, ਲੇਟ ਹੋ ਗਿਆ।
ਹੈਂ ਤਾਂ ਲੇਟ ਆ ਥੋੜਾ ਜਿਹਾ।
ਉਹ ਯਾਰ ਨਾ ਵਾਹਣ ਗਿੱਲਾ ਬਾਹਲਾ ਸੀਗਾ।
ਹੈਂ ਉਹ ਬਣ ਗਈ ਗੱਲ।
ਹਾਂ ਹਾਂ, ਬਣਾਤੀ।
ਆ ਲਿਆ ਸਾਡਾ
ਜੇ ਹੁਣ ਨਾ ਬਣੂਗੀ ਤਾਂ ਬਣੂਗੀ ਕਦੋਂ?
ਆ ਯਾਰ ਲਿਆਇਆ ਸਾਡਾ ਝੋਟਾ 911। ਨਹੀਂ ਟਰੈਕਟਰ ਘੈਂਟ ਆ ਬਾਈ, ਵਧਾਈਆਂ ਦਿਆ ਜੋ ਪਹਿਲਾਂ ਇਹਨੂੰ ਸਾਰੇ ਜਾਣੇ। ਤੇ ਬਾਈ ਲੈ ਕੇ ਆਇਆ ਝੋਟਾ 911।
ਹਾਂ,
ਹਾਂ ਠੀਕ ਹੈ ਯਾਰ, ਓਕੇ ਆ, ਓਕੇ ਚੱਲਦਾ ਜਮਾਂ।
ਜਮਾ ਜਮਾ
ਨਹੀਂ ਨਹੀਂ ਠੀਕ ਆ ਬਾਈ, ਪਾਰਟੀ ਇਹਦੇ ਹੱਲ ਰਹਿੰਦੀ ਆ ਤੇ ਉਹ ਕਰ ਲਾਂਗੇ ਅਸੀਂ, ਅਜੇ ਬਿਜੀ ਆ ਥੋੜੇ ਜਿਹੇ।
ਮਾਰਦਾ ਫੜਕਾ, ਪਾਰਟੀ ਕਰਾਂਗੇ। ਹਾਂ, ਪਾਰਟੀਆਂ
ਜਿੱਦੇ ਅਸੀਂ ਡੈਕ ਡੁੱਕ ਲਵਾਇਆ ਨਾ ਵੱਡਾ, ਹਜੇ ਨਿੱਕਾ, ਉਹਦੇ ਕਰਾਂਗੇ।
ਇਹ ਨਿੱਕਾ। ਹਾਂ
ਝੋਟੇ ਦੇ ਡੈਕ ਵੀ ਲੱਗਣਾ ਸੰਗਤਪੁਰਗੇ ਦਾ।
ਓਏ, ਦੂਜਾ ਕੀ ਕਹਿੰਦੇ ਹੁੰਦੇ ਆ, ਡੈਕ ਤਾਂ ਲੱਗਿਆ ਹੀ ਪਿਆ ਹੈ, ਐਂਪ ਲੱਗਣਗੇ ਵੱਡੇ।
ਹਾਂ ਹਾਂ, ਐਂਪ ਲੱਗਣਗੇ ਐਤਕੀ ਹਨਾ।
ਹਾਂ ਹਾਂ
ਪਰ ਚਲ ਇੰਨਾ ਵੀ ਜਿੰਨਾ ਵੀ ਹੈ ਬਾਬਾ ਸਹੀ ਥਾਂ ਲੱਗਣ ਕਿ ਨਹੀਂ।
ਹਾਂ, ਜਮਾ ਠੀਕ ਆ।
ਹਾਂ, ਬਾਕੀ ਤਾਂ ਚੱਲ। ਤੇਰਾ ਝੋਨਾ ਵੇਖਿਆ ਉਹ ਕਿਵੇਂ, ਕਿੰਨਾ ਕੁ ਨਿਕਲਿਆ?
ਜਿੰਨਾ ਮੈਂ ਕਿਹਾ ਨਹੀਂ ਘੱਟ ਆ ਯਾਰ।
ਕਿੰਨਾ ਕੁ ਸਹੀ ਸਹੀ ਅੰਦਾਜ਼ਾ ਆ?
ਯਾਰ 7 7.5 ਕਿੱਲੇ ਸੀਗੇ, ਨਹੀਂ ਦੱਸਣ ਚ ਨਹੀਂ ਕੋਈ ਫਾਇਦਾ ਯਾਰ ਹੈ, ਪਰ ਬਹੁਤ ਘੱਟ ਨਿਕਲਿਆ ਅੱਗੇ ਪਿਛਲੇ ਸਾਲ ਨਾਲੋਂ ਬਹੁਤ ਫਰਕ ਪੈ ਗਿਆ।
ਹਾਂ ਚਲੋ। ਹਾਂ ਕਾਲੂ,
ਹਾਏ
ਮੇਰੇ ਹਿਸਾਬ ਨਾਲ ਕਾਫੀ ਘੱਟ ਆ ਬਾਈ।
ਹਾਂ, ਬਹੁਤ ਘੱਟ ਆ।
ਬਾਕੀ ਕਲੀਅਰ ਤੁਹਾਨੂੰ ਨਾ ਅੱਜ ਤੋਂ ਅਗਲੇ ਵਲੌਗ 'ਚ ਜਮਾਂ ਹੀ ਕਲੀਅਰ ਕਰ ਦੂੰ ਮੈਂ, ਠੀਕ ਆ? ਉਹ ਮੈਂ ਇੱਕ ਇੱਕ ਹਿਸਾਬ ਦੱਸੂ ਤੁਹਾਨੂੰ।
ਹਾਂ, ਨਹੀਂ ਨਹੀਂ, ਬਸ ਉੱਥੇ ਹੀ ਆਉਣੇ ਆ, 60 65 ਆ ਜਾਣਗੇ ਵੱਧ ਤੋਂ ਵੱਧ ਕਿਸੇ ਦੇ ਵੱਧ ਤੋਂ ਵੱਧ।
ਤੇ ਹਾਂ ਐਨੇ ਕਹਿਣਾ।
ਹਾਂ,
ਇੱਕ ਮਿਲਿਆ ਅੱਜ ਇਥੋਂ, ਕਹਿੰਦਾ ਮੇਰੇ 50 ਗੱਟੇ, ਤੂੰ ਹਿਸਾਬ ਆਪੇ ਲਾ ਲਓ। ਬਾਕੀ ਤੂੰ ਏਰੀਏ 'ਚੋਂ ਦੱਸ ਦਿਆ ਜੋ। ਤੇ ਆਪਾਂ ਬਾਕੀ ਇਹੀ ਕਹਿੰਦੇ ਆ, ਜਿਹੜਾ ਕਿਸਾਨ ਚੱਲ ਮੰਡੀ 'ਚ ਆ ਗਿਆ ਉਹ ਖੁਸ਼ ਨਸੀਬ ਹੀ ਆ। ਤੇ ਬਾਕੀ ਇਧਰੋਂ ਨਾ ਮਾਰੇ ਪਿੱਛੋਂ ਕੋਈ ਪੁੜੇ ਦੇ ਲਿਆ ਕੇ।
ਨਹੀਂ ਮਾਰਦਾ, ਲੰਘ ਜਾਣ।
ਤੇ ਬਾਕੀ ਇੰਨਾ ਮੈਂ ਤਾਂ ਇਹ ਗੱਲ ਕਰਦਾ ਵੀ ਜਿੱਧਰੋਂ ਹੜ੍ਹ ਆਏ ਹਨਾ, ਉਹਨਾਂ ਦੇ ਪੱਲੇ ਘਰ ਵੀ ਨਹੀਂ ਰਹੇ, ਕੁਛ ਵੀ ਨਹੀਂ ਰਿਹਾ।
ਸਹੀ ਗੱਲ ਆ।
ਤੇ ਉਹਨਾਂ ਦੇ ਮੁਕਾਬਲੇ ਤਾਂ ਆਪਾਂ ਚਲੋ ਫਿਰ ਵੀ
ਬਹੁਤ ਬਹੁਤ ਵਧੀਆ ਬਾਬੇ ਨਾਲ ਆਪਣੇ ਛੱਤ ਤਾਂ ਸਿਰ ਤੇ ਹੈਗੀ ਆ ਉਹਨਾਂ ਦੇ।
ਕੁਛ ਤਾਂ ਪੱਲੇ ਪਿਆ। ਹਾਂ, ਉਹਨਾਂ ਦੇ ਛੱਤਾਂ ਵੀ ਨਹੀਂ ਰਹਿ ਗਈਆਂ।
ਹਾਂ, ਬਹੁਤ ਬੁਰਾ ਹਾਲ ਆ।
ਤੇ ਬਾਕੀ ਹਜੇ ਕਣਕ ਦੀ ਉਮੀਦ ਕੋਈ ਨਹੀਂ, ਤੇ ਆਪਾਂ ਨੂੰ ਉਮੀਦਾਂ ਵੀ ਕਣਕ ਬੀਜ ਲਾਂਗੇ ਜਾਂ ਕੋਈ ਗੱਲ ਨਹੀਂ।
ਹਾਂ, ਅਮੀਰ ਕੋਈ ਨਹੀਂ। ਹਾਂ, ਬਾਕੀ ਯਾਰ ਆਪਣੇ ਕਿਹੜਾ ਠੇਕੇ ਤੇ ਆਪਦੀ ਪੈਲੀ ਆ, ਆਪਣਾ ਚੱਲਦਾ ਕੰਮ ਹੈ।
ਹਾਂ ਬਸ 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 ਬਸ।
ਵਿਚਾਰਿਆ ਉਹਨਾਂ ਦਾ ਯਾਰ ਠੇਕੇ ਤੇ ਲਈਆਂ, ਰੁੜ ਕੇ ਵਿਚਾਰੇ ਕੀ ਕਰਨਗੇ।
ਹਾਂ, ਜਿਹੜੇ ਮੁੱਛਲ ਵਾਲੇ ਕਮੈਂਟ ਜੇ ਕਰਦੇ ਸੀ ਕਰ ਲਓ, ਕੋਈ ਪਰਵਾਹ ਹੈ ਨੀ ਗੀ।
ਹਾਂ, ਲਵਲੀ ਸੇਠ ਵੀ ਆ ਗਿਆ।
ਆਹ ਸਾਡਾ ਲਵਲੀ, ਲਵਲੀ ਕੀ ਹਾਲ
ਵਾਹ ਬਈ ਵਾਹ,
ਲਵਲੀ ਕਿਵੇਂ?
ਜਮਾ
ਟਰੈਕਟਰ ਲਿਆਂਦਾ ਬਾਈ ਨੇ, ਵਧਾਈਆਂ ਦੇ।
ਵਾਹ ਬਈ ਵਾਹ, ਵਧਾਈਆਂ ਬਾਈ।
ਸਵਾ ਵਧਾਈਆਂ,
ਸਲੈਂਸਰ ਨੂੰ ਨਾ ਹੱਥ ਪਾ ਲਈ ਕਿਤੇ।
ਪਰਮਾਤਮਾ ਮਿਹਰ ਭਰਿਆ ਹੱਥ ਰੱਖੇ ਪਰਮਾਤਮਾ ਤੇਰੇ ਤੇ।
ਲੱਤਾਂ ਨਾ ਵੜ ਲਈ। ਹਾਂ, ਹੋਰ ਫਿਰ ਕਾਇਮ ਆ।
ਵਾਹ ਵਧੀਆ।
ਇਹ ਯਾਰ ਆ ਮੇਰਾ, ਯਾਰ ਰਹਿੰਦਾ ਹਮੇਸ਼ਾ ਨਾਲ ਆ। ਵਾਹ ਤੇਰੇ ਅੜੇ ਅੜੇ ਅੜੇ।
ਇਹ ਕੰਮ ਬਹੁਤ ਕਰਦਾ, ਅੜੇ ਅੜੇ ਵੇ ਕੰਮ ਕੱਢਦਾ ਲਵਲੀ।
ਅੱਗੇ ਇੱਥੇ ਮੰਡੀ 'ਚ 20 ਨੰਬਰ ਦਿੱਤੇ ਆ, ਮੈਡੀਕਲ 'ਚ ਫੁੱਲ ਸਪੋਰਟ ਕਰਦਾ ਹਰੇਕ ਬੰਦੇ ਦੀ।
ਹਾਂ ਹਾਂ, ਫੁੱਲ ਫੁੱਲ ਪਿੰਡ ਦੇ ਬੰਦੇ ਨੂੰ ਵੱਧ ਕੇ ਚੜ ਕੇ ਮਿਲਦਾ ਏ।
ਹਾਂ ਹਾਂ, ਇਹ ਬਾਈ ਬਹੁਤ ਘੈਂਟ ਇਨਸਾਨ ਆ, ਰੱਬ ਤੈਨੂੰ ਤਰੱਕੀਆਂ ਬਖਸ਼ੇ।
ਹਾਂ।
ਲਓ ਜੀ, ਹੁਣ ਹੋ ਗਿਆ ਰੋਟੀ ਦਾ ਟਾਈਮ, ਫਿਰ ਆਪਾਂ ਚੱਲਦੇ ਹਾਂ ਮੰਡੀ ਤੇ ਰੋਟੀ ਖਾਈਏ। ਬੱਚਿਆਂ ਨੇ ਖਾ ਲਈ ਆ? ਅੱਛਾ, ਤੇ ਦਾਲ ਬਣੀ ਹੈ, ਨਾਲ ਗੰਢਾ ਚੱਲੇਗਾ। ਪੀਲੀ ਪੀਲੀ ਦਾਲ ਤੇ ਮੇਰਾ ਜ਼ੁਕਾਮ ਨਾਲ ਬੁਰਾ ਹਾਲ। ਹੁਣ ਮੈਂ ਦਵਾਈ ਲੈ ਕੇ ਆਇਆ, ਰੋਟੀ ਖਾਈ, ਦਵਾਈ ਖਾ ਕੇ ਤੇ ਫਿਰ ਜਾਂਦੇ ਆ। ਬਹੁਤ ਬੁਰਾ ਹਾਲ। ਇੱਕ ਤਾਂ ਮੈਂ ਨਾ ਆ ਕੇ ਠੰਡਾ ਠੰਡਾ ਪਾਣੀ ਪੀ ਲਿਆ, ਨੱਕ ਸਾਰਾ ਬੰਦ ਹੋ ਗਿਆ ਤੇ ਗਲਾ ਖਰਾਬ ਹੋ ਗਿਆ। ਇੱਕ ਮੈਂ ਨਾ ਨੱਕ ਨਹੀਂ ਇੱਥੇ ਬੰਦ ਕੀਤਾ, ਘੱਟੇ ਨਾਲ ਹੀ ਸਾਰਾ ਕੰਮ ਖਰਾਬ ਹੋ ਗਿਆ। ਬੱਚੇ ਸੌ ਗਏ?
ਹੈਲੋ, ਲਾਈਟ ਬੰਦ ਕਰੀ ਬੈਠੇ, ਸੌਂ ਗਏ? ਹਾਂ, ਜਾਗੀ ਜਾਂਦੇ ਆ। ਆ ਮੇਰਾ ਮੋਬਾਈਲ ਚਾਰਜ ਲਾ ਲਓ।
ਲਓ ਵੀ ਮਿੱਤਰੋ, ਆ ਕੇ ਪੈ ਗਏ ਆ। ਹੁਣ ਵੇਖਦੇ ਆ ਕਦੋਂ ਆਪਣੇ ਲੱਗਦਾ ਕੰਡਾ। ਉਧਰ ਤੋਲੀ ਜਾਂਦੇ ਆ, ਥੋੜਾ ਜਿਹਾ ਰਹਿੰਦਾ ਕਹਿੰਦੇ, ਉਸ ਤੋਂ ਬਾਅਦ ਆਪਣੇ ਲੱਗਣਾ। ਸੋ ਇੱਕ ਬਾਈ ਗੁਲਾਬ ਸਿੱਧੂ ਦਾ ਜਿਹੜਾ ਗਾਣਾ ਆਪਾਂ ਵੀ ਰੀਲਾਂ ਪਾਈਆਂ, ਤੁਸੀਂ ਵੇਖੀਆਂ ਹੋਣੀਆਂ ਹਨਾ, ਉਹ ਗਾਣਾ ਤਾਂ ਹੈਗਾ ਬਹੁਤ ਘੈਂਟ। ਹੁਣ ਕਈਆਂ ਨੂੰ ਨਹੀਂ ਸੈੱਟ ਬੈਠਾ ਤਾਂ ਉਹ 'ਚ ਕੋਈ ਗੁਲਾਬ ਦੀ ਤਾਂ ਗਲਤੀ ਨਹੀਂ, ਪਰ ਮਾਫੀਆਂ ਗੁਲਾਬ ਸਿੱਧੂ ਤੋਂ ਤਾਂ ਲਈਆਂ ਮੰਗਾ। ਪਰ ਜਿਹੜੇ ਸਰਪੰਚਾਂ ਨੇ ਪਿੰਡਾਂ ਦੇ ਪਿੰਡ ਖਾ ਲਏ ਹਨਾ, ਗਰਾਂਟਾਂ ਦੀਆਂ ਗਰਾਂਟਾਂ ਖਾ ਲਈਆਂ, ਉਹ ਕਦੋਂ ਮਾਫੀ ਮੰਗਣਗੇ ਹਨਾ? ਉਹਨਾਂ ਨੂੰ ਵੀ ਤਾਂ ਮੰਗਣੀ ਚਾਹੀਦੀ ਹੈ ਨਾ, ਗੁਲਾਬ ਸਿੱਧੂ ਨੇ ਮੰਗ ਲਈ ਹੈ। ਬਾਕੀ ਉਹ ਹੈ ਕਿ ਗਾਣਾ ਐਂਟਰਟੇਨਮੈਂਟ ਆ ਹਨਾ, ਤੇ ਕੁਝ ਕੁ ਸਰਪੰਚ ਜਾ ਕੇ ਤੁਹਾਨੂੰ ਪਤਾ ਹੀ ਆ, ਕਿਤੇ ਕੋਈ FIR ਕਰਾਈ ਜਾਂਦਾ, ਕਿਤੇ ਕੁਛ ਹਨਾ। ਬਾਕੀ ਸੋਚ ਹੁੰਦੀ ਆ ਆਪੋ ਆਪਣੀ। ਬਾਕੀ ਬਾਈ ਗਾਣਾ ਬਿਲਕੁਲ ਪੂਰਾ ਘੈਂਟ ਆ। ਗਾਣਾ ਉਹਨੇ ਲਿਖਿਆ ਤਾਂ ਕੁਛ ਹੋਰ ਟੌਪਿਕ ਤੇ ਆ, ਪਰ ਲੋਕਾਂ ਨੇ ਕੁਛ ਹੋਰ ਬਣਾ ਲਿਆ ਹਨਾ, ਕਿਉਂਕਿ ਉਹ ਕਿਸੇ ਹੋਰ ਚੀਜ਼ ਦੀ ਗੱਲ ਕਰ ਰਿਹਾ। ਤੁਹਾਨੂੰ ਪਤਾ ਹੀ ਆ ਵੀ ਉਹ ਆਪਣੀ ਮਸ਼ੂਕ ਨੂੰ ਜਾਂ ਕਹਿ ਰਿਹਾ, ਉਹ ਚੀਜ਼ ਸਮਝਾ ਰਿਹਾ ਵੀ ਮੈਂ ਜੇ ਕੁੱਟਣਾ ਪਿਆ ਸਰਪੰਚ ਵੀ ਕੁੱਟ ਦੂੰਗਾ। ਤੇ ਪਰ ਐਤਕੀ ਵਿਆਹਾਂ ਤੇ ਡੀਜਿਆਂ ਤੇ ਗਾਣਾ ਫੁੱਲ ਚੱਲਣਾ ਏ। ਤੇ ਬਾਕੀ ਚਲੋ ਸੋਚ ਹੁੰਦੀ ਆ ਆਪੋ ਆਪਣੀ। ਗਾਣਾ ਪੂਰਾ ਘੈਂਟ ਆ ਬਾਈ, ਪੂਰਾ ਟ੍ਰੈਂਡਿੰਗ 'ਚ ਆ। ਤੇ ਹੁਣ ਵੇਖਦੇ ਆ ਤੋਲ ਕਦੋਂ ਲੱਗਦਾ।
ਕੋਈ ਜ਼ਰੂਰੀ ਤਾਂ ਨਹੀਂ ਵੀ ਤੜਕੇ ਜਾਣਾ ਘਰੇ।
ਭਰ ਦਿਓ, ਭਰ ਦਿਓ ਬਾਬੇ ਨਾਨਕ ਵਾਲੇ 13 13।
ਬਸ ਬਸ ਬਸ।
13 13 ਤੋਲੀ ਚੱਲੋ।
ਤੇਰਾ ਹੀ ਤੜਕੇ ਜਾਣਾ, ਜੇ ਨਾ ਜਾਇਆ ਤਾਂ ਵੀ ਠੀਕ ਆ, ਬੰਦਿਆਂ ਨਾਲ ਗੱਲ ਹੋ ਗਈ, ਉਹ ਕਹਿੰਦੇ ਅਸੀਂ ਠੀਕ ਠਾਕ ਆ, ਬਸ ਕੰਮ ਕਰੋ ਆਪਦਾ।
ਹਾਂ, ਲਓ ਵੀ ਕੰਮ ਚੱਲ ਪਿਆ ਆਪਣੇ।
ਰੱਬ ਦਾ ਸ਼ੁਕਰ ਆ, ਬਸ ਉਹਨਾਂ ਨਾਲ ਗੱਲਬਾਤ ਹੋ ਗਈ। ਆਪਾਂ ਕਿਹੜਾ ਭਾਊ ਨੇ ਵੀ ਖਾਣੀ ਆ ਰੋਟੀ?
ਹਾਂ, ਮੈਂ ਵੀ ਖਾਣੀ ਆ।
ਰੋਟੀ ਭਾਊ ਵੀ ਖਾਊਗਾ।
ਤੇਰੇ ਹੱਥ ਦੀਆਂ ਖਾਣੀਆਂ ਅੱਜ।
ਹਾਏ ਹਾਏ, ਵੀਡੀਓ ਬਣਾਈ ਜਾਂਦਾ ਮੇਰਾ ਯਾਰ, ਮੇਰਾ ਯਾਰ ਵੀਡੀਓ ਬਣਾਈ ਜਾਂਦਾ ਰੋਟੀ।
ਹਾਂ, 13 13 ਤੋਲ ਦਿਓ ਬਸ ਬਾਬੇ ਨਾਨਕ ਦੇ।
ਤੇਰੇ ਹੀ ਤੇਰਾ ਤੋਲਾਂਗੇ ਵੀਰਾ।
ਸਹੀ ਹੈ, ਲੈ ਫਿਰ ਇੱਧਰੋਂ ਧਰ ਲੈ। ਛੱਡ ਦੇ, ਛੱਡ ਦੇ ਓਏ, ਛੱਡ ਦੇ ਮੇਰੇ ਜੋਗਰਾਜ। ਇਹ ਆ ਮੇਰਾ ਪੁੱਤ ਜੋਗਰਾਜ, ਗੱਲਾਂ ਦਾ ਬਾਦਸ਼ਾਹ। ਇਹ ਆ ਮੇਰਾ ਪੁੱਤ ਜੋਗਰਾਜ, ਗੱਲਾਂ ਦਾ ਬਾਦਸ਼ਾਹ।
ਸੀਰੀਅਸ ਹੋ ਕੇ ਨਾ ਸਹੀ ਰਹਿ ਕੇ, ਸੀਰੀਅਸ ਵਾਂਗੂ ਸਹੀ ਰਹਿ ਕੇ ਨਾ ਕੰਮ ਵਧੀਆ ਕਰ ਹੋਰ।
ਵੈਰੀ ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ? Vlog ਕਰਦੇ ਹਾਂ ਸ਼ੁਰੂ। ਰਾਤ ਤਾਂ ਮੰਡੀ ਦੇ ਵਿੱਚ ਹੀ 12:30 ਹੋ ਗਏ ਤੇ ਇੱਥੋਂ ਮੈਨੂੰ ਗਿਣਦਿਆਂ ਕਰਦਿਆਂ ਨੂੰ 1 ਵੱਜ ਗਿਆ। ਸੋ 12:15, 12:30 ਬੰਦਿਆਂ ਨੇ ਹਥਿਆਰ ਸੱਟ ਤੇ ਕਹਿੰਦੇ ਵੀ ਨਹੀਂ ਸਾਡੇ ਤੋਂ ਤੋਲੇ ਜਾਣੇ। ਤੇ ਇੰਨੇ ਆਹ ਗੱਟੇ ਭਰੇ ਆ ਤੇ ਉਹ ਆਪਣੀਆਂ ਢੇਰੀਆਂ ਰਹਿ ਗਈਆਂ ਸਾਹਮਣੇ। ਤੇ ਮੈਂ ਤਾਂ ਆਖਿਆ ਖਿੱਚ ਦਿਓ, ਪਰ ਮਾਲ ਜ਼ਿਆਦਾ ਸੀ ਥੋੜਾ ਜਿਹਾ ਤੇ ਟਾਈਮ ਵੱਧ ਲੱਗ ਗਿਆ। ਸੋ ਹੁਣ ਸਵੇਰ ਦੇ 8:30 ਹੋ ਗਿਆ। ਨਹਾ ਨੂਹ ਕੇ ਆਇਆ ਵੈਸੇ ਤਾਂ ਮੈਂ, ਤੇ ਪਰ ਨਾ ਕੱਲ ਜ਼ਿਆਦਾ ਬਿਮਾਰ ਹੋ ਗਏ, ਜ਼ੁਕਾਮ ਬੜਾ, ਮਲੱਠੀ ਮਲੁੱਠੀ ਤੇ ਗਲ ਗੁਲ ਮਲਾ ਕੇ ਆਇਆ। ਤੇ ਹੁਣ ਕਰਦੇ ਆ ਅੱਜ ਕੰਮ ਸ਼ੁਰੂ। ਹਜੇ ਬੰਦੇ ਸਾਡੇ ਬੈਠੇ ਚਾਹਾਂ ਚੂਹਾਂ ਇਧਰ ਮੰਗਦੇ ਆ ਤੇ ਫੇਰ ਤੋਲਦੇ ਆ, ਇਹ ਵੇਹਣੇ ਕੀ ਮਾਹੌਲ ਬਣਦਾ।
ਆਪਣੇ ਬਰਤਨ ਦਿੱਤੇ ਤਾਂ ਲੈ ਲਾਂਗੇ ਜ਼ਰੂਰ।
ਚੱਕ ਦੋ, ਚੱਕ ਦੋ ਝੋਟਿਓ, ਭਰ ਦਿਓ ਖਿੱਚ ਦਿਓ
ਅੱਜ ਬਾਈ ਲੈ ਲਾਂਗੇ ਜ਼ਰੂਰ। ਆ ਤੈਨੂੰ ਥੋੜੀ ਸੀ ਬੰਦਾ ਆ ਜਾਂਦਾ ਮੁੰਡੇ ਨੂੰ ਪੂਰੀ ਆਉਂਦੀ ਸੀ।
ਤੈਨੂੰ ਹੈ।
ਯਾਰੀ ਮੇਰੀ ਦੇਖ, ਤੁਹਾਨੂੰ ਪਰਸੋਂ ਨਹਾਉਣ ਭੇਜਿਆ, ਮੈਂ ਪਰਸੋਂ ਦਾ ਨਹਾਇਆ।
ਹਾਂਜੀ ਮਿੱਤਰੋ, ਸੋ ਝੋਨਾ ਆਪਾਂ ਆ ਗਏ ਵੇਚ ਕੇ। ਸੋ ਆ ਕੇ ਫਿਰ ਤੁਹਾਨੂੰ ਪਤਾ ਹੀ ਆ ਬਿਮਾਰ ਜਿਹਾ ਸੀਗਾ, ਫਿਰ 2 ਘੰਟੇ ਨੀਂਦ ਪੂਰੀ ਕੀਤੀ ਐ। ਫਿਰ ਤੋਂ ਬਾਅਦ ਬੱਚੇ ਆ ਗਏ। ਹੁਣ ਰੋਟੀ ਪਾਣੀ ਖਾ ਕੇ ਮੈਂ ਕਿਹਾ ਵੀ ਖੇਤ ਗੇੜਾ ਮਾਰ ਕੇ ਆਈਏ, ਮਾਹੌਲ ਕਿਵੇਂ ਆ, ਕਿਉਂਕਿ ਕੱਲ੍ਹ ਮੈਂ ਖੇਤ ਆਇਆ ਨਹੀਂ। ਤੇ ਉਸਤਾਦ ਜੀ ਕਹਿੰਦੇ ਜੀ ਸਾਗ ਵੀ ਲੈ ਕੇ ਆਇਆ ਜੋ, ਤੇ ਹੁਣ ਇੱਧਰ ਸਾਗ ਤੋੜਨ ਆਇਆ ਸੀ, ਨਾਲੇ ਸਾਗ ਤੋੜੀ ਜਾਂਦੇ ਮੈਂ ਤੇ ਖੁਸ਼। ਹਾਂ ਬਈ ਦਿਲਪ੍ਰੀਤ ਕਿਵੇਂ ਆ?
ਵਧੀਆ।
ਚੜ੍ਹਦੀ ਕਲਾ।
ਹਾਂਜੀ।
ਤੇ ਹੁਣ ਇੱਧਰ ਨਾਲੇ ਤਾਂ ਲੈ ਜਾਂਦੇ ਆਪਾਂ ਸਾਗ ਤੋੜ ਕੇ। ਤੇ ਦੂਜੀ ਗੱਲ ਇਹ ਆ ਵੀ ਜਿਹੜਾ ਝਾੜ ਦੀ ਜੇਕਰ ਆਪਾਂ ਗੱਲ ਕਰਦੇ ਆ, ਤੁਹਾਨੂੰ ਆਹ ਵੀਡੀਓ ਸਾਰਾ ਮੈਂ ਝਾੜ ਹੁਣ ਦੱਸ ਦਿੰਦਾ ਐਂਡ ਤੇ। ਆਪਣਾ ਸੀਗਾ PR 131, ਪਿਛਲੇ ਸਾਲ ਦੇ ਨਾਲੋਂ ਨਾ ਕੋਈ ਝੂਠ ਆ ਨਾ ਆਪਾਂ ਨੂੰ ਕੋਈ ਲੋੜ ਆ, ਕਿਉਂਕਿ ਜੇ ਘੱਟ ਹੋਇਆ ਤਾਂ ਕਿਸੇ ਨੇ ਮੈਨੂੰ ਦੇ ਕੇ ਨਹੀਂ ਜਾਣਾ, ਜੇ ਵੱਧ ਹੋਇਆ ਤਾਂ ਮੇਰੇ ਤੋਂ ਕਿਸੇ ਨੇ ਲੈ ਕੇ ਨਹੀਂ ਜਾਣਾ। ਝੂਠ ਮਾਰਨ ਨੂੰ ਕਈ ਝੂਠ ਮਾਰੀ ਜਾਂਦਾ ਇੰਨਾ ਨਿਕਲਿਆ, ਕੋਈ ਕਹਿੰਦਾ ਇੰਨਾ ਨਿਕਲਿਆ। ਆਪਾਂ PR 131 ਜਿਹੜਾ ਝੋਨਾ ਇਹਦਾ ਬੀਜ ਲਿਆ ਰੱਖ, ਅਗਲੇ ਸਾਲ ਬਾਬਾ ਨੇ ਮਿਹਰ ਕੀਤੀ ਤਾਂ ਇਹੀ ਝੋਨਾ ਲਾਵਾਂਗੇ, ਕਿਉਂਕਿ ਇਸ ਸਾਲ ਸਮਾਂ ਹੀ ਉੱਦਾਂ ਦਾ ਆਇਆ ਜਿਹੜਾ ਫਸਲਾਂ ਦਾ ਝਾੜ ਆ ਨਾ ਸਾਰੀਆਂ ਦਾ ਹੀ ਘੱਟ ਆ। ਤੇ ਮੈਂ ਇਹੀ ਕਹਿੰਦਾ ਵੀ ਚੱਲ ਜਿੰਨਾ ਦਿੱਤਾ ਆਪਾਂ ਸ਼ੁਕਰ ਹੀ ਕਰ ਸਕਦੇ ਹਾਂ ਉਸ ਅਕਾਲ ਪੁਰਖ ਦਾ ਵੀ ਬਾਬਾ ਤੇਰਾ ਸ਼ੁਕਰ ਆ ਤੂੰ ਇੰਨਾ ਹੀ ਦੇਤਾ, ਮੰਡੀ 'ਚ ਜਾਣ ਜੋਗੇ ਕਰਤੇ। ਦੱਸਦੇ ਆ ਵੀ ਮੇਰਾ ਝੋਨਾ ਪਿਛਲੇ ਸਾਲ ਦੇ ਨਾਲੋਂ ਨਾ ਇੱਕ ਕਿੱਲੇ ਦੇ ਮਗਰ ਸਿਰਫ 10 ਗੱਟੇ ਘੱਟ ਆ। ਪਿਛਲੇ ਸਾਲ ਦੀ ਜੇ ਔਸਤ ਲਾਈਏ ਨਾ ਉਹਦੇ ਨਾਲੋਂ 10 ਕੁ ਗੱਟੇ ਇੱਕ ਕਿੱਲੇ ਮਗਰ ਘੱਟ ਆ। ਤੇ ਜੇ ਐਵਰੇਜ ਦੀ ਕੁੱਲ ਦੀ ਮੈਂ ਗੱਲ ਕਰਾਂ ਤੇ 68 ਤੋਂ 69 ਮਣ ਝੋਨਾ ਝੜਿਆ। PR 131 ਝੋਨੇ ਦਾ ਝਾੜ 68 ਮਣ ਤੋਂ ਲੈ ਕੇ 69 ਦੇ ਵਿੱਚ ਵਿੱਚ ਝੜਿਆ। 69 ਕੁ ਮਣ ਮੰਨ ਕੇ ਚੱਲੋ, ਜੇ ਆਪਾਂ ਛਾਣ ਤੋਂ ਬਿਨਾਂ ਦੀ ਗੱਲ ਕਰਦਾ, ਜੇ ਆਪਾਂ ਵਿੱਚ ਛਾਣ ਪਾਉਂਦੇ ਆ ਤਾਂ 70 ਮਣ ਝੋਨੇ ਦੀ ਮੇਰੇ ਦੀ ਔਸਤ ਆ। ਇਹ 'ਚ ਕੋਈ ਝੂਠ ਨਹੀਂ, ਨਾ ਕੋਈ ਇਹ ਐਵੇਂ ਵੀਡੀਓ ਫਜ਼ੂਲ ਆ ਵੀ ਐਵੇਂ ਪਾਉਣ ਵਾਸਤੇ, ਜਿੰਨਾ ਝੜਿਆ ਉਨਾ ਹੀ ਦੱਸੂਗਾ। ਤੇ ਊਂ ਬਿਨਾਂ ਛਾਂ ਤੋਂ 68 ਤੇ 68.5 ਦੇ ਵਿਚਕਾਰ ਬਣਦਾ, ਪਰ ਜੇ ਵਿੱਚ ਛਾਣ ਛੂਣ ਪਾ ਕੇ ਸਾਰਾ ਕੁੱਲ ਮਿਲਾ ਕੇ ਬੀਜ ਰੱਖ ਕੇ ਤੇ ਇੱਕ ਗੱਟਾ ਆਪਾਂ ਕਿਸੇ ਨੂੰ ਵੀ ਦਿੱਤਾ, ਉਹ ਸਾਰੇ ਵਿੱਚ ਬੀਜ ਬੂਜ ਪਾ ਕੇ 70 ਮਣ ਦੀ ਔਸਤ ਪਈ ਆ PR 131 ਝੋਨੇ ਦੀ। ਸੋ ਬਾਬੇ ਦੀ ਕਿਰਪਾ ਨਾਲ ਵਧੀਆ ਸੁੱਖ ਸੁਖਾਣਾ ਝੋਨਾ ਵਿਕ ਗਿਆ। ਤੇ ਅੱਜ ਹੈਗੀ ਆ ਤਰੀਕ, ਅੱਜ ਕਿੰਨੀ ਆ? 27। ਤੇ ਇਹਨੂੰ 22 ਨੂੰ ਪਾਣੀ ਲਾਇਆ ਸੀ ਕਰਚਿਆਂ ਨੂੰ, ਤੇ ਅੱਜ 5 ਦਿਨ ਹੋ ਗਏ ਆ। ਤੇ ਹੁਣ ਧੁੱਪ ਥੋੜ੍ਹੀ ਜਿਹੀ ਮੱਧਮ ਪੈਂਦੀ ਆ ਤੇ ਇਹਦੇ ਨਾਲ ਥੋੜ੍ਹਾ ਜਿਹਾ ਵੱਤਰ ਵੀ ਸਲੋ ਆਊਗਾ। ਪਰ ਜਿਹੜੀ ਆਪਾਂ ਕਣਕ ਬੀਜਦੇ ਹੁੰਦੇ ਆ ਉਹ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਣਕ ਬੀਜਾਂਗੇ ਘੱਟੋ ਘੱਟ ਵੀ ਪਿਛਲੇ ਸਾਲ ਬੀਜੀ ਸੀ ਅਸੀਂ 14 ਨਵੰਬਰ ਨੂੰ। ਇਸ ਵਾਰ ਵੀ 14 ਤੋਂ 15 ਨਵੰਬਰ ਦੇ ਵਿੱਚ ਬੀਜਾਂਗੇ। ਸੋ ਉਸ ਸਮੇਂ ਵਧੀਆ ਝਾੜ ਦਿੰਦੀ ਆ, ਆਪਾਂ ਤਾਂ ਕਾਹਲੀ ਨਹੀਂ ਕੀਤੀ ਕਦੇ। ਤੇ ਜਿਹੜਾ ਝੋਨਾ ਵੀ ਸੀ ਉਹ 26 ਜੂਨ ਨੂੰ ਲਾਇਆ ਸੀ ਤੇ 22 ਅਕਤੂਬਰ ਨੂੰ ਆਪਾਂ ਵੱਢਤਾ ਸੀ ਤੇ ਝਾੜ 70 ਮਣ ਹੋਇਆ। ਬਾਬੇ ਦੀ ਮਿਹਰ ਆ, ਜਿੰਨਾ ਵੀ ਦਿੱਤਾ ਚੰਗੇ ਥਾਂ ਲੱਗਣ। ਸ਼ੁਕਰ ਕਰਨਾ ਚਾਹੀਦਾ ਉਸ ਅਕਾਲ ਪੁਰਖ ਦਾ, ਵੱਧ ਚਾਹੇ ਘੱਟ, ਵਾਧੂ ਆ, ਖਾਣ ਪੀਣ ਵਾਸਤੇ ਦੇਵੇ ਬੰਦਾ ਤੇ ਇੰਜੋਏ ਕਰੀਏ। ਸੋ Vlog ਪਰਸੋਂ ਦਾ ਸ਼ੁਰੂ ਕੀਤਾ, ਐਂਡ ਨਹੀਂ ਕੀਤਾ ਤੇ ਹੁਣ ਆਪਾਂ ਐਂਡ ਕਰਦੇ ਆਂ। ਨਾਲੇ ਮੂਲੀਆਂ ਲੈਣ ਆਏ ਸੀ, ਨਾਲੇ ਲੈਣ ਆਏ ਸੀ ਸਾਗ। ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਤਰੱਕੀਆਂ ਬਖਸ਼ੇ। Bye bye.